ਭਾਈ ਮਰਦਾਨਾ ਜੀ ਬੇਨਤੀ ਕਰਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਾਨੁ ਮਹਾਰਾਜ, ਨਾਮ ਇੰਨਾ ਕੀਮਤੀ ਹੈ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਬੜਾ ਕੀਮਤੀ ਹੈ ਮਹਾਰਾਜ, ਆਪ ਜੀ ਉਪਦੇਸ਼ ਦਿੰਦੇ ਹੋ, ਇੰਨਾ ਕੀਮਤੀ ਨਾਮ ਹੈ, ਇਸ ਸੰਸਾਰ ਨੂੰ ਪਤਾ ਕਿਉਂ ਨਹੀਂ ਲੱਗਦਾ? ਇਹਨਾਂ ਨੂੰ ਗਿਆਨ ਹੋਣਾ ਚਾਹੀਦਾ ਹੈ ਕਿ ਨਾਮ ਇੰਨਾ ਕੀਮਤੀ ਹੈ, ਅਸੀਂ ਸਿਮਰਨ ਕਰੀਏ। ਗੁਰੂ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਮਰਦਾਨਿਆਂ, ਸਮਾਂ ਆਏਗਾ ਤੇ ਤੇਰੇ ਸਵਾਲ ਦਾ ਜਵਾਬ ਮਿਲੇਗਾ। ਅੱਜ ਇੱਕ ਨਗਰ ਤੋਂ ਬਾਹਰ ਗੁਰੂ ਮਹਾਰਾਜ ਜਾ ਬਿਰਾਜੇ। ਗੁਰੂ ਸਾਹਿਬ ਨੇ ਭਾਈ ਬਾਲਾ ਜੀ ਨੇ ਆਸਣ ਵਿਛਾਇਆ, ਗੁਰੂ ਸਾਹਿਬ ਬੈਠੇ ਨੇ। ਮਰਦਾਨਾ ਪੁੱਛਦਾ ਹੈ, ਮਹਾਰਾਜ ਇਹ ਕਿਹੜਾ ਨਗਰ ਹੈ? ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਇਹਦੇ ਬੜੇ ਨਾਂ ਹੋਏ ਨੇ। ਪਹਿਲਾਂ ਇਹਦਾ ਨਾਂ ਪਾਟਲੀ ਪੁੱਤਰ ਸੀ, ਬਿਸ਼ੰਬਰਪੁਰ। ਸਮਾਂ ਆਇਆ ਇਹ ਜੋ ਪਾਟਲੀ ਪੁੱਤਰ ਤੇ ਬਿਸ਼ੰਬਰਪੁਰ ਸੀ, ਇਹ ਬਿਹਾਰ ਦਾ ਇਲਾਕਾ। ਪੁਰਾਣੇ ਸਮੇਂ ਵਿੱਚ ਇਹਦਾ ਨਾਂ ਬਿਹਾਰ ਨਹੀਂ ਸੀ ਹੁੰਦਾ। ਮਹਾਤਮਾ ਬੁੱਧ ਜੀ ਇਸ ਇੱਥੇ ਜਗ੍ਹਾ ਹੈ ਬਿਹਾਰ ਦੇ ਵਿੱਚ ਜਿੱਥੇ ਉਹਨਾਂ ਨੂੰ ਗਿਆਨ ਹੋਇਆ। ਉਪਰੰਤ ਉਹਨਾਂ ਨੇ ਵਿਹਾਰ ਕੀਤਾ। ਸੰਸਾਰ ਦਾ ਵਿਵਹਾਰ ਹੁੰਦਾ ਹੈ ਤੇ ਮਹਾਤਮਾ ਦਾ ਵਿਹਾਰ ਹੁੰਦਾ ਹੈ। ਫਰਕ ਹੈ ਅੱਖਰਾਂ ਦੇ ਵਿੱਚ ਸਮਝਣ ਵਾਸਤੇ। ਉੱਥੋਂ ਨਾਂ ਜਿਹੜਾ ਹੈ ਇਹਦਾ ਬਿਹਾਰ ਪੈ ਗਿਆ, ਬਦਲ ਗਿਆ। ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਪਹਿਲਾ ਨਾਂ ਇਹਦਾ ਪਾਟਲੀ ਪੁੱਤਰ, ਫਿਰ ਹੁਣ ਬਿਸ਼ੰਬਰਪੁਰ। ਸਮਾਂ ਪਾ ਕੇ ਇਹਦਾ ਨਾਂ ਪਟਨਾ ਸਾਹਿਬ ਹੋਇਆ। ਜਦੋਂ ਉੱਥੇ ਪਹੁੰਚੇ ਨੇ ਤੇ ਮਰਦਾਨੇ ਨੇ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਬੜੇ ਦਿਨ ਹੋ ਗਏ, ਭੁੱਖ ਲੱਗੀ ਹੈ, ਕੁਛ ਛਕ ਆਵਾਂ। ਕਹਿਣ ਲੱਗੇ ਮਰਦਾਨਿਆ ਜਦੋਂ ਜਾਂਦਾ ਹੈ ਕਿਵੇਂ ਭੋਜਨ ਮਿਲਦਾ ਹੈ? ਕਹਿਣ ਲੱਗੇ ਜੀ ਮਹਾਰਾਜ ਜਦੋਂ ਨਗਰ ਵਿੱਚ ਜਾਈਦਾ ਹੈ ਦੇਖ ਲਈਦਾ ਹੈ ਕਿ ਖਿੜੇ ਮੱਥੇ ਵਾਲਾ ਕੋਈ ਬੰਦਾ ਮਿਲ ਜਾਏ। ਸੜਕ ਤੇ ਦੇਖੋ, ਜਿਹੜਾ ਦੇਖੋ ਉਹਦਾ ਹੀ ਚਿਹਰਾ ਰੋਣ ਵਾਲਾ ਹੈ। ਖਿੜੇ ਮੱਥੇ ਵਾਲਾ ਤੇ ਬਾਜ਼ਾਰ ਦੇ ਵਿੱਚ ਘੁੰਮ ਕੇ ਦੇਖੋ ਕੋਈ ਵਿਰਲਾ ਮਿਲੇਗਾ, ਸਾਰੇ ਬੰਦੇ ਦੁਖੀ ਨੇ। ਮਨ ਤੇ ਚਿੱਤ ਤੇ ਬਹੁਤ ਫਰਕ ਹੈ, ਚਿਹਰੇ ਤੇ ਦੇਖੋ ਉਦਾਸੀ ਹੈ।
ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਜਿਹੜੇ ਹਰੀ ਦੇ ਦਾਸ ਬਣ ਗਏ, ਪਰਮੇਸ਼ਰ ਨੂੰ ਜਿਨ੍ਹਾਂ ਨੇ ਆਪਣਾ ਮਾਲਕ ਬਣਾ ਲਿਆ, ਉਹ ਸੁਖੀ ਨੇ। ਬਾਕੀ ਸੰਸਾਰ ਦੇਖੋ, ਚਿਹਰਾ ਸਾਰਿਆਂ ਦਾ ਦੁੱਖ ਦੁੱਖ ਨਾਲ ਭਰਿਆ ਹੋਇਆ, ਹਿਰਦੇ ਵੀ ਭਰਿਆ ਹੋਇਆ। ਮਰਦਾਨਾ ਕਹਿਣ ਲੱਗਾ, ਮੈਂ ਦੇਖ ਲੈਣਾ ਮਹਾਰਾਜ, ਕੋਈ ਖਿੜੇ ਮੱਥੇ ਵਾਲਾ ਮਿਲ ਜਾਏ। ਜਦੋਂ ਗੁਰੂ ਸਾਹਿਬ ਨੂੰ ਇਹ ਬੇਨਤੀ ਕਰ ਰਿਹਾ, ਗੁਰੂ ਸਾਹਿਬ ਕਹਿਣ ਲੱਗੇ, ਜੇ ਖੜੇ ਮੱਥੇ ਵਾਲਾ ਨਾ ਮਿਲੇ, ਖਿੜੇ ਮੱਥੇ ਵਾਲਾ, ਫਿਰ ਕਹਿਣ ਲੱਗੇ ਮਹਾਰਾਜ ਜੇ ਕੋਈ ਐਸਾ ਪੁਰਸ਼ ਨਾ ਮਿਲੇ ਫਿਰ ਦੋ ਚਾਰ ਘਰਾਂ ਤੋਂ ਮੰਗ ਲਈਦਾ, ਮੰਗ ਕੇ ਖਾ ਲਈਦਾ। ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਮਰਦਾਨਿਆ, ਚਾਕਰ ਹੋਈਏ ਰੱਬ ਦੇ ਤੇ ਕਿਸੇ ਦੇ ਘਰੋਂ ਮੰਗਣਾ। ਤਾਂ ਹੀ ਇਉਂ ਗੁਰਬਾਣੀ ਅੰਦਰ ਵੀ ਆਉਂਦਾ ਹੈ, ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ,
ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ।
ਠਾਕੁਰ ਮੇਰਾ ਭਾਰਾ, ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ,
ਜੇ ਠਾਕੁਰ ਮੇਰਾ ਭਾਰਾ,
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ,
ਠਾਕੁਰ ਮੇਰਾ ਭਾਰਾ,
ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ, ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ,
ਹਮ ਚਾਕਰ ਗੋਬਿੰਦ ਕੇ,
ਹਮ ਚਾਕਰ
ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਜਿਹੜੇ ਰੱਬ ਦੇ ਚਾਕਰ ਨੇ, ਉਹਨਾਂ ਦਾ ਰੱਬ ਨੂੰ ਫਿਕਰ ਹੈ।
ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਮਰਦਾਨਿਆ। ਉਸ ਸਮੇਂ ਗੁਰੂ ਸਾਹਿਬ ਖੜੇ ਹੋਏ, ਅੰਗੂਠੇ ਦੇ ਨਾਲ ਆਪ ਜੀ ਨੇ ਰੇਤਾ ਸੀ ਉੱਥੇ ਤੇ ਹਟਾਈ। ਕਹਿਣ ਲੱਗੇ ਮਰਦਾਨਿਆ ਆ ਲੈ ਜਾ, ਕਿਸੇ ਕਦਰਵਾਨ ਨੂੰ ਦੇ ਤੇ ਭੋਜਨ ਛਕ ਲੈ, ਬੇਕਦਰੇ ਨੂੰ ਨਾ ਦੇ ਦੇ। ਹੁਣ ਮਰਦਾਨੇ ਨੇ ਬਚਨ ਸੁਣੇ ਗੁਰੂ ਮਹਾਰਾਜ ਦੇ ਕਿ ਕਦਰਵਾਨ। ਹੁਣ ਜਦੋਂ ਇਹ ਨਗਰ ਵਿੱਚ ਪਹੁੰਚਿਆ, ਇਹਨੇ ਮੂਲੀ ਵਾਲਾ ਸੀ, ਸਬਜ਼ੀ ਵਾਲਾ, ਉਹਨੂੰ ਕਹਿਣ ਲੱਗਾ ਮਰਦਾਨਾ ਜੀ ਕਿ ਆ ਮੂਲੀਆਂ ਦੇ ਦੇ ਮੈਨੂੰ, ਮੇਰੀ ਸਵਾ ਸੇਰ ਮੇਰੀ ਭੁੱਖ ਹੈ, ਆ ਲੈ ਲੈ ਤੇ ਇਹਦੇ ਬਦਲੇ ਮੈਨੂੰ ਸਵਾ ਸੇਰ ਮੂਲੀਆਂ ਦੇ ਦੇ। ਕਹਿਣ ਲੱਗਾ ਠੀਕ ਹੈ, ਆ ਪੱਥਰ ਬਹੁਤ ਚਮਕਦਾ ਹੈ, ਪਰ ਦੋ ਮੂਲੀਆਂ ਇਸ ਪੱਥਰ ਦੇ ਬਰਾਬਰ ਲੈਣੀਆਂ ਲੈ ਲੈ, ਇਹ ਪੱਥਰ ਕਿਹੜੇ ਕੰਮ ਹੈ, ਚਮਕ ਬਹੁਤ ਹੈ ਇਸ ਪੱਥਰ ਦੇ ਵਿੱਚ, ਚਲੋ ਮੈਂ ਤੱਕੜੀ ਨਾਲ ਬੰਨ ਲਾਂਗਾ ਇਹਨੂੰ, ਦੋ ਮੂਲੀਆਂ ਲੈ ਲੈ। ਹੁਣ ਮਰਦਾਨਾ ਜੀ ਨੂੰ ਸ਼ਬਦ ਯਾਦ ਆਏ ਗੁਰੂ ਸਾਹਿਬ ਦੇ ਕਿ ਮਹਾਰਾਜ ਨੇ ਕਿਹਾ ਸੀ ਬੇਕਦਰੇ ਨੂੰ ਨਾ ਦੇਈ। ਹੁਣ ਮਰਦਾਨਾ ਜੀ ਅੱਗੇ ਆਏ, ਹਲਵਾਈ ਦੀ ਦੁਕਾਨ ਸੀ, ਕਹਿਣ ਲੱਗੇ ਵੀ ਸਵਾ ਕੁ ਸੇਰ ਮੈਨੂੰ ਮਠਿਆਈ ਮਿਲ ਜਾਂਦੀ। ਉਹ ਕਹਿਣ ਲੱਗਾ ਠੀਕ ਹੈ, ਪੱਥਰ ਬੜਾ ਚਮਕਦਾ ਹੈ, ਪਰ ਇਹਦੇ ਨਾਲ ਸਵਾ ਸੇਰ ਤੇ ਨਹੀਂ, ਸੇਰ ਕੁ ਮੈਂ ਦੇ ਦੇਣਾ। ਉਹ ਕਹਿਣ ਲੱਗੇ ਇੰਨੇ ਨਾਲ ਮੇਰੀ ਭੁੱਖ ਨਹੀਂ ਮਿਟਦੀ। ਕਹਿਣ ਲੱਗਾ ਇਸ ਤੋਂ ਵੱਧ ਨਹੀਂ ਮੈਂ ਦੇ ਸਕਦਾ। ਅੱਗੇ ਗਿਆ, ਬਜਾਜ ਦੀ ਦੁਕਾਨ ਸੀ ਕੱਪੜੇ ਵਾਲੇ ਦੀ, ਤੇ ਪੁੱਛਦਾ ਮਰਦਾਨਾ ਜੀ, ਕਹਿਣ ਲੱਗਾ ਬਈ ਢਾਈ ਗੱਜ ਕੱਪੜਾ ਖੜਨਾ ਹੀ ਲੈ ਜਾ, ਚਮਕਦਾ ਪੱਥਰ ਹੈ, ਇਹਦਾ ਕੀ ਆਉਣਾ ਹੋਰ, ਚਲੋ ਸੋਹਣਾ ਲੱਗਦਾ ਅਸੀਂ ਗੱਲੇ ਵਿੱਚ ਰੱਖ ਲਾਂਗੇ। ਅੱਗੇ ਮਰਦਾਨਾ ਜੀ ਪੁੱਛਦੇ ਨੇ ਬਈ ਕੋਈ ਇੱਥੇ ਜੌਹਰੀ ਵੀ ਹੈ ਹੀਰਿਆਂ ਦਾ ਪਾਰਖੂ? ਕਹਿਣ ਲੱਗੇ ਕਿ ਅੱਗੇ ਚਲਾ ਜਾ, ਉਹਦਾ ਘਰ ਹੈ ਸ਼ਾਂਸ ਰਾਏ ਜੌਹਰੀ ਦਾ। ਹੁਣ ਜਦੋਂ ਗਿਆ, ਪੁਰਾਣੇ ਸਮਿਆਂ ਦੇ ਵਿੱਚ ਦਰਵਾਜ਼ੇ ਤੇ ਰੱਸੀ ਬੱਧੀ ਹੁੰਦੀ, ਅੰਦਰ ਘੰਟੀ ਦੇ ਨਾਲ ਰੱਸੀ ਹੋਣੀ, ਉਹਨੂੰ ਖਿੱਚਣਾ, ਘੰਟੀ ਵੱਜਣੀ। ਉਹ ਆਇਆ ਬਾਹਰ ਸੇਠ ਦਾ ਨੌਕਰ। ਉਸਨੇ ਆ ਕੇ ਪੁੱਛਿਆ, ਉਸ ਦਾ ਨਾਂ ਅਦਰਕਾ ਸੀ, ਪੁੱਛਦਾ ਭਾਈ ਕੀ ਕੰਮ ਹੈ? ਕਹਿਣ ਲੱਗੇ ਜੀ ਸੇਠ ਜੀ ਨੂੰ ਮਿਲਣਾ ਹੈ, ਆ ਮੇਰੇ ਪਾਸ ਚੀਜ਼ ਹੈ, ਇਹਦਾ ਮੁੱਲ ਪਵਾਉਣਾ ਹੈ। ਅਧਰੱਕਾ ਗਿਆ, ਨਾਲ ਲੈ ਗਿਆ ਮਰਦਾਨਾ ਜੀ ਨੂੰ, ਜਿੱਥੇ ਸਾਂਸ ਰਾਏ ਜੌਹਰੀ ਸੀ ਬਿਠਾਇਆ। ਕਹਿਣ ਲੱਗੇ ਸੇਠ ਜੀ ਜਿਹੜੇ ਸਨ ਸਾਂਸ ਰਾਏ, ਕੀ ਕਿੱਥੋਂ ਆਏ ਹੋ? ਕਹਿਣ ਲੱਗੇ ਜੀ ਅਸੀਂ ਮਦਰ ਦੇਸ਼ ਤੋਂ ਆਏ ਹਾਂ, ਮੈਂ ਗੁਰੂ ਮਹਾਰਾਜ ਦਾ ਰਬਾਬੀ ਹਾਂ, ਆ ਜਿਹੜਾ ਹੈ ਇਹਦਾ ਮੁੱਲ ਪਵਾਉਣਾ ਹੈ। ਉਹ ਜਿਹੜਾ ਪੱਥਰ ਸੀ ਬਹੁਤ ਚਮਕਦਾ ਹੋਇਆ, ਉਹਦਾ ਮੁੱਲ ਪਵਾਉਣਾ। ਹੁਣ ਰੱਖਿਆ ਅੱਗੇ, ਸਾਂਸ ਰਾਏ ਜੌਹਰੀ ਨੇ ਦੇਖਿਆ। ਜਦੋਂ ਜੌਹਰੀ ਨੇ ਦੇਖਿਆ, ਕਹਿਣ ਲੱਗੇ ਅਧਰੱਕਾ ਸੌ ਰੁਪਈਆ ਲੈ ਕੇ ਆ। ਸੌ ਰੁਪਈਆ ਲਿਆ ਕੇ ਰੱਖ ਦਿੱਤਾ। ਤੇ ਮਰਦਾਨਾ ਜੀ ਸੋਚਦੇ ਨੇ ਕਿ ਪਹਿਲਾਂ ਦੋ ਮੂਲੀਆਂ ਨਹੀਂ ਸਨ, ਦੋ ਮੂਲੀਆਂ ਦਿੰਦਾ ਸੀ, ਉਹ ਸੇਰ ਮਠਿਆਈ, ਢਾਈ ਗਜ ਕੱਪੜਾ, ਇੱਥੇ ਸੌ ਰੁਪਈਆ ਮਿਲ ਰਿਹਾ। ਕਿਉਂਕਿ ਉਸ ਸਮੇਂ ਇੱਕ ਰੁਪਈਏ ਦੇ ਅੱਠ ਮਣ ਛੋਲੇ ਆ ਜਾਂਦੇ ਸਨ, ਚਨੇ ਆ ਜਾਂਦੇ ਸਨ, ਬੜਾ ਸਸਤਾ ਜ਼ਮਾਨਾ ਸੀ। ਕਹਿਣ ਲੱਗੇ ਇੰਨਾ ਰੁਪਈਆ? ਸਾਂਸ ਰਾਏ ਜੌਹਰੀ ਨੂੰ ਕਹਿਣ ਲੱਗੇ ਕਿ ਇਹ ਤੁਸੀਂ ਸੇਠ ਜੀ ਇਹਦਾ ਮੁੱਲ ਪਾ ਦਿੱਤਾ ਹੈ? ਕਹਿਣ ਲੱਗੇ ਨਹੀਂ, ਇਹਦਾ ਮੁੱਲ ਜਿਹੜਾ ਹੈ ਉਹ ਮੈਂ ਪਾ ਨਹੀਂ ਸਕਦਾ, ਇਹ ਸਿਰਫ ਇਸ ਇਹ ਹੀਰਾ ਹੈ ਤੇ ਇਹਦੀ ਦਰਸ਼ਨੀ ਭੇਟਾ ਜਿਹੜੀ ਹੈ ਉਹ ਸੌ ਰੁਪਈਆ ਹੈ। ਮਰਦਾਨਾ ਜੀ ਹੈਰਾਨ ਨੇ। ਸਾਂਸ ਰਾਏ ਕਹਿਣ ਲੱਗੇ ਵੀ ਇਹਦਾ ਮਾਲਕ ਕੌਣ ਹੈ? ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਇਹਦੇ ਮਾਲਕ ਨੇ। ਜਦੋਂ ਐਸਾ ਕਿਹਾ, ਕਹਿਣ ਲੱਗੇ ਜੇ ਇਹਦਾ ਮੁੱਲ ਪਵਾਉਣਾ ਹੋਏ, ਕਹਿਣ ਲੱਗੇ ਜੀ ਇਹਦਾ ਮੁੱਲ ਫਿਰ ਅਸੀਂ ਕਈ ਜੌਹਰੀ ਇਕੱਠੇ ਹੋਵਾਂਗੇ ਫਿਰ ਕਿਤੇ ਇਹਦਾ ਮੁੱਲ ਪੈ ਸਕਦਾ ਹੈ, ਮੈਂ ਇਕੱਲਾ ਇਹਦਾ ਮੁੱਲ ਨਹੀਂ ਪਾ ਸਕਦਾ, ਫਿਰ ਵੀ ਵਿਚਾਰ ਕੀਤੀ ਜਾਏਗੀ, ਇਹ ਇੰਨਾ ਕੀਮਤੀ ਹੀਰਾ ਹੈ। ਹੁਣ ਮਰਦਾਨਾ ਜੀ ਨੂੰ ਪੁੱਛਿਆ, ਕਹਿਣ ਲੱਗੇ ਕਿੰਨੇ ਜਣੇ ਹੋ? ਮੈਂ ਗੁਰੂ ਮਹਾਰਾਜ ਵਾਸਤੇ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆਉਣਾ। ਮਰਦਾਨਾ ਜੀ ਕਹਿਣ ਲੱਗੇ ਕਦੀ ਕਦੀ ਤਾਂ ਸੈਂਕੜੇ ਹੋਈਦਾ, ਪਰ ਅੱਜ ਗੁਰੂ ਮਹਾਰਾਜ ਭਾਈ ਬਾਲਾ ਤੇ ਮੈਂ ਬਸ ਤਿੰਨ ਜਣੇ ਹੀ ਆ। ਜਦੋਂ ਮਰਦਾਨਾ ਵਾਪਸ ਆਇਆ, ਆ ਕੇ ਉਹ ਮੋਹਰਾਂ ਦੀ ਥੈਲੀ ਵੀ ਰੱਖ ਦਿੱਤੀ ਤੇ ਉਹ ਹੀਰਾ ਵੀ ਰੱਖ ਦਿੱਤਾ। ਕਹਿਣ ਲੱਗਾ, ਮਹਾਰਾਜ ਆ ਮੋਹਰਾਂ ਦੀ ਥੈਲੀ ਵੀ ਹੈ ਤੇ ਹੀਰਾ ਵੀ। ਗੁਰੂ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ, ਮਰਦਾਨਿਆ ਆ ਵੀ ਲੈ ਆਇਆ ਤੇ ਆ ਵੀ ਲੈ ਆਇਆ। ਕਹਿਣ ਲੱਗੇ, ਮਹਾਰਾਜ ਤੁਹਾਡੀ ਆ ਤੁਸੀਂ ਜਾਣੋ, ਕਿੱਥੇ ਤੇ ਦੋ ਮੂਲੀਆਂ ਦਿੰਦਾ ਸੀ। ਕਹਿਣ ਲੱਗੇ, ਗੁਰੂ ਮਹਾਰਾਜ ਮਰਦਾਨਿਆ ਉਹ ਮੂਲੀ ਵਾਲੇ ਨੂੰ ਚੰਗੀ ਤਰ੍ਹਾਂ ਸਮਝਾਉਣਾ ਸੀ। ਕਹਿਣ ਲੱਗੇ, ਮਹਾਰਾਜ ਬੜਾ ਸਮਝਾਇਆ ਬਈ ਇਹ ਬੜਾ ਕੀਮਤੀ ਹੈ, ਪਰ ਕਹਿਣ ਲੱਗੇ ਮਹਾਰਾਜ ਉਹ ਆਖੇ ਨਹੀਂ ਲੱਗਾ। ਕਹਿਣ ਲੱਗੇ ਜਦੋਂ ਹਲਵਾਈ ਕੋ ਗਿਆ ਸੀ ਇਹਨੂੰ ਚੰਗੀ ਤਰ੍ਹਾਂ ਦੱਸਣਾ ਸੀ ਇਹਦੀ ਕੀਮਤ ਬੜੀ ਹੈ। ਕਹਿਣ ਲੱਗੇ ਮਹਾਰਾਜ ਮੈਂ ਬੜਾ ਦੱਸਿਆ ਇਹ ਬੜਾ ਕੀਮਤੀ ਜੇ, ਤੇ ਮੈਨੂੰ ਸੇਰ ਸਵਾ ਸੇਰ ਮਠਿਆਈ ਦੇ ਦੇ। ਕਹਿਣ ਲੱਗੇ ਉਹ ਵੀ ਆਖੇ ਨਹੀਂ ਲੱਗਾ। ਕਹਿਣ ਲੱਗੇ ਕੱਪੜੇ ਵਾਲੇ ਨੂੰ ਵੀ ਬੜਾ ਸਮਝਾਇਆ ਮੈਂ, ਬੜਾ ਕੀਮਤੀ ਹੈ ਮਹਾਰਾਜ। ਜਦੋਂ ਭਾਈ ਮਰਦਾਨਾ ਜੀ ਬਚਨ ਕਰ ਰਹੇ ਨੇ, ਕਹਿਣ ਲੱਗੇ ਫਿਰ ਸਾਂਸ ਰਾਏ ਨੂੰ ਸਮਝਾਉਣਾ ਪਿਆ। ਕਹਿਣ ਲੱਗੇ ਨਹੀਂ ਮਹਾਰਾਜ, ਉਹਨੂੰ ਤੇ ਦੱਸਣਾ ਹੀ ਨਹੀਂ ਪਿਆ, ਉਹਨੇ ਤੇ ਦੇਖਦਿਆਂ ਸਾਰ ਹੀ ਸੌ ਰੁਪਈਏ ਦਰਸ਼ਨੀ ਭੇਟਾ ਰੱਖ ਦਿੱਤੀ। ਕਹਿਣ ਲੱਗੇ ਗੁਰੂ ਮਹਾਰਾਜ ਨੇ ਬਚਨ ਕੀਤਾ, ਮਰਦਾਨਿਆ ਇਸੇ ਤਰ੍ਹਾਂ ਸੰਸਾਰ ਦੇ ਅੰਦਰ ਜੀਵ ਨੇ, ਇਹਨਾਂ ਨੂੰ ਬੜਾ ਸਮਝਾਇਆ ਜਾਂਦਾ ਹੈ ਮੂਲੀ ਵਾਲੇ ਵਾਂਗੂ, ਉਹ ਨਾਮ ਬੜਾ ਕੀਮਤੀ ਹੈ, ਉਹਨਾਂ ਦੀ ਖੂਹ ਦੇ ਡੱਡੂ ਵਾਲੀ ਛਾਲ ਹੈ, ਕਿੰਨਾ ਕੁ ਕੀਮਤੀ ਹੈ। ਉਹਦੇ ਬਦਲੇ ਕੋਈ ਧੀਆਂ ਪੁੱਤਰ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਸੰਸਾਰ ਦੇ ਪਦਾਰਥ ਮੰਗਦਾ, ਇਸ ਤੋਂ ਵੱਧ ਕੇ ਉਹਦਾ ਕੋਈ ਨਹੀਂ। ਵੀ ਇੰਨਾ ਕੀ ਹੈ, ਇਹਦੇ ਨਾਲ ਆ ਕੁਛ ਮਿਲ ਜਾਂਦਾ ਹੈ। ਇੰਨੀ ਕੀ ਸੋਝੀ ਹੈ ਮਨੁੱਖ ਨੂੰ। ਜੇ ਕਿਸੇ ਦਾ ਸਰੀਰ ਨਾ ਠੀਕ ਹੋਏ, ਉਹ ਕਹਿ ਦਿੰਦਾ ਵੀ ਸਿਮਰਨ ਕੀਤਾ ਮੇਰਾ ਠੀਕ ਹੋ ਗਿਆ। ਉਹਨੇ ਇੱਥੋਂ ਤੱਕ ਹੀ ਨਾਮ ਦੀ ਮਹਿਮਾ ਸਮਝੀ ਹੈ ਕਿ ਸਰੀਰ ਠੀਕ ਹੋ ਗਿਆ ਤੇ ਇਹੀ ਨਾਮ ਦੀ ਮਹਿਮਾ ਹੈ। ਜਿਵੇਂ ਉਹ ਹਲਵਾਈ ਸੀ, ਜਿੰਨਾ ਕੁ ਉਹਨੂੰ ਗਿਆਨ ਸੀ, ਤੇ ਮਰਦਾਨੇ ਨੂੰ ਗੁਰੂ ਮਹਾਰਾਜ ਕਹਿਣ ਲੱਗੇ ਵੀ ਚੰਗੀ ਤਰ੍ਹਾਂ ਸਮਝਾਉਣਾ ਸੀ। ਕਹਿਣ ਲੱਗੇ ਮਹਾਰਾਜ ਬੜਾ ਸਮਝਾਇਆ ਪਰ ਫਿਰ ਨਹੀਂ ਸਮਝਿਆ। ਇਸੇ ਤਰ੍ਹਾਂ ਸੰਸਾਰੀ ਜੀਵ ਹੈ ਨਾ, ਇਹ ਆਪਣੀ ਮੱਤ ਅਨੁਸਾਰ ਜਿਹੜਾ ਹੈ ਵਿਚਾਰ ਕਰਦਾ ਹੈ। ਬੜਾ ਸਮਝਾਇਆ ਸੀ ਮਰਦਾਨੇ ਨੂੰ, ਪਰ ਨਹੀਂ ਆਖੇ ਲੱਗੇ। ਗੁਰੂ ਮਹਾਰਾਜ ਵੀ ਬਚਨ ਕਰਦੇ ਕਹਿਣ ਲੱਗੇ, ਮਰਦਾਨਿਆ ਇਸੇ ਤਰ੍ਹਾਂ ਇਸ ਸੰਸਾਰ ਦੇ ਅੰਦਰ ਜੀਵ ਨੇ, ਇਹਨਾਂ ਨੂੰ ਸਮਝਾਉਣਾ ਕਿ ਨਾਮ ਬੜਾ ਕੀਮਤੀ ਹੈ, ਪਰ ਇਹ ਮਨੁੱਖ ਫਿਰ ਉੱਥੇ ਦਾ ਉੱਥੇ ਹੀ ਖੜਾ ਹੈ, ਇਸ ਦਾ ਇਹਨੂੰ ਗਿਆਨ ਨਹੀਂ ਹੁੰਦਾ, ਸੋਝੀ ਨਹੀਂ ਹੁੰਦੀ।
ਪਰ ਉੱਥੇ ਦਾ ਉੱਥੇ ਹੀ ਕੋਹਲੂ ਦੇ ਬੈਲ ਵਾਂਗੂ ਖੜਾ ਹੈ। ਇਹਨੂੰ ਗਿਆਨ ਨਹੀਂ ਹੁੰਦਾ, ਮਨ 'ਚ ਵਿਚਾਰ ਨਹੀਂ ਆਉਂਦੀ। ਗੁਰੂ ਸਾਹਿਬ ਨੇ ਬਚਨ ਕੀਤਾ, ਮਰਦਾਨਿਆ ਜਿਵੇਂ ਤੂੰ ਸਮਝਾਉਂਦਾ ਹੈ ਇਸੇ ਤਰ੍ਹਾਂ ਸਤਪੁਰਸ਼ ਵੀ ਸਮਝਾਉਂਦੇ ਨੇ, ਪਰ ਸੰਸਾਰ ਨੂੰ ਲੱਗਦੀ ਨਹੀਂ। ਕੋਈ ਮੂਲੀ ਵਾਲਾ ਬਣਿਆ ਹੋਇਆ ਹੈ, ਕੋਈ ਹਲਵਾਈ ਬਣਿਆ ਹੋਇਆ ਹੈ, ਕੋਈ ਬਜਾਜੀ ਦੀ ਦੁਕਾਨ ਖੋਲੀ ਹੋਈ ਹੈ। ਆਪਣੇ ਮਤਲਬ ਤੱਕ ਮਨੁੱਖ ਖੜਾ ਹੈ ਇਸ ਸੰਸਾਰ ਦੇ ਅੰਦਰ। ਉਸ ਨੂੰ ਨਾਮ ਦੀ ਮਹਿਮਾ ਦਾ ਪਤਾ ਨਹੀਂ। ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੇ ਦਰਸ਼ਨੀ ਭੇਟਾ ਅੱਗੇ ਰੱਖੀ ਹੈ ਤੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਉਹਨਾਂ ਅੱਗੇ ਰੱਖ ਦਿੱਤਾ। ਮਹਾਰਾਜ ਇਹ ਦਰਸ਼ਨੀ ਭੇਟਾ ਹੈ, ਇਹ ਮੁੱਲ ਨਹੀਂ ਇਹਦਾ। ਤੇ ਜਿਹੜੇ ਜੌਹਰੀ ਨੇ, ਨਾਮ ਦੇ ਪਾਰਖੂ ਨੇ, ਉਹਨਾਂ ਨੇ ਸੇਵਾ ਦੇ ਵਿੱਚ ਆਪਣਾ ਜੀਵਨ ਲਾ ਦਿੱਤਾ। ਇਹਦਾ ਤਾਂ ਮੁੱਲ ਹੀ ਨਹੀਂ ਦੇ ਸਕਦਾ ਕੋਈ। ਸਭ ਤੋਂ ਵੱਧ ਜਿਹੜਾ ਹੈ ਉਹ ਸਰੀਰ ਮਨੁੱਖ ਨੂੰ ਪਿਆਰਾ ਹੁੰਦਾ ਹੈ। ਸਰੀਰ ਕਰਕੇ ਹੀ ਸੰਸਾਰ ਦੇ ਸੰਬੰਧ। ਤੇ ਜਿਨ੍ਹਾਂ ਨੂੰ ਸੋਝੀ ਪਈ ਉਹਨਾਂ ਨੇ ਸਰੀਰ ਜਿਹੜਾ ਹੈ ਉਸ ਪਰਮੇਸ਼ਰ ਦੇ ਅਰਥ, ਨਾਮ ਦੇ ਅਰਥ ਲਾ ਦਿੱਤਾ। ਇੰਨੇ ਨੂੰ ਸਾਂਸ ਰਾਏ ਜੌਹਰੀ ਆ ਗਿਆ, ਲੰਗਰ ਛਕਾਇਆ, ਸੇਵਾ ਕੀਤੀ ਤੇ ਸਾਂਸ ਰਾਏ ਜੌਹਰੀ ਨੇ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਇਹ ਤਾਂ ਬੜਾ ਹੀ ਕੀਮਤੀ ਲਾਲ ਹੈ, ਹੀਰਾ ਬਹੁਤ ਕੀਮਤੀ ਹੈ। ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਸਾਂਸ ਰਾਏ ਜੌਹਰੀ ਇਸ ਤੋਂ ਵੀ ਵੱਧ ਕੀਮਤੀ ਜਿਹੜੇ ਹਨ ਉਹ ਤੇਰੇ ਪਾਸ ਨੇ। ਕਹਿਣ ਲੱਗੇ ਮਹਾਰਾਜ ਮੈਂ ਤਾਂ ਦਰਸ਼ਨ ਹੀ ਅੱਜ ਕੀਤੇ ਨੇ, ਮੇਰੇ ਪਾਸ ਐਸੇ ਹੀਰੇ ਕਿੱਥੋਂ? ਮਹਾਰਾਜ ਮੈਂ ਤੇ ਅੱਜ ਦਰਸ਼ਨ ਕੀਤੇ ਨੇ। ਗੁਰੂ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਸਾਂਸ ਰਾਏ ਜੌਹਰੀ ਨੂੰ, ਭਾਈ ਜਿਹੜੇ ਤੇਰੇ ਸਵਾਸ ਨੇ ਨਾ ਇਸ ਹੀਰੇ ਨਾਲੋਂ ਵੀ ਕੀਮਤੀ ਨੇ। ਆ ਹੀਰਾ ਤੇਰਾ ਇੱਕ ਸਵਾਸ ਨਹੀਂ ਵਧਾ ਸਕਦਾ, ਇਸ ਨਾਲੋਂ ਵੀ ਕੀਮਤੀ ਤੇਰੇ ਪਾਸ ਇਹ ਸਵਾਸ ਨੇ, ਪਰ ਤੇਰੇ ਅੰਦਰੋਂ ਜਿਵੇਂ ਘੜੇ ਚੋਂ ਪਾਣੀ ਹੌਲੀ ਹੌਲੀ ਰਿਸਦਾ ਰਿਸਦਾ ਖਤਮ ਹੋ ਜਾਂਦਾ, ਇਸੇ ਤਰ੍ਹਾਂ ਇਸ ਸਰੀਰ ਦੇ ਅੰਦਰੋਂ ਹੌਲੀ ਹੌਲੀ ਸਵਾਸ ਮੁੱਕ ਜਾਂਦੇ ਨੇ। ਧੰਨ ਧੰਨ ਸਾਹਿਬ ਸ੍ਰੀ।